ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ, ਉਸ ਨੂੰ ਅੱਗੇ ਸਮਝਣ ਦਾ ਯਤਨ ਕਰੀਏ। ਸ੍ਰੀ ਰਾਗ ਮਹਿਲਾ ਤੀਜਾ। ਹਰ ਭਗਤਾ ਹਰ ਧਨ ਰਾਸ ਹੈ, ਹਰ ਪੁੱਛ ਕਰੈ ਵਪਾਰ। ਹਰ ਭਗਤਾ, ਜਿਹੜੇ ਗੁਰਮੁਖ ਪਿਆਰੇ ਉਸ ਵਾਹਿਗੁਰੂ ਦੇ ਭਗਤ ਨੇ, ਉਹਨਾਂ ਦੇ ਕੋਲ ਹਰ ਧਨ ਰਾਸ ਹੈ। ਰਾਸ ਭਾਵ ਕਿ ਰਾਹ ਦੀ ਪੂੰਜੀ, ਭਾਵ ਕਿ ਨਾਮ ਦਾ ਧਨ ਹੈ, ਨਾਮ ਦੀ ਪੂੰਜੀ ਹੈ ਉਹਨਾਂ ਦੇ ਕੋਲ। ਗੁਰ ਪੁੱਛ ਕਰੈ ਵਪਾਰ, ਤੇ ਗੁਰੂ ਦੀ ਮੱਤ ਲੈ ਕੇ ਜਿਹੜਾ ਕੰਮ ਗੁਰੂ ਨੂੰ ਚੰਗਾ ਲੱਗਦਾ ਹੈ, ਜਿਹੜੇ ਕਰਮ ਗੁਰੂ ਨੂੰ ਚੰਗੇ ਲੱਗਦੇ ਨੇ, ਉਹ ਵਪਾਰ ਕਰਦੇ ਨੇ, ਭਾਵ ਕਿ ਉਹੋ ਜਿਹੇ ਕਰਮ ਕਰਦੇ ਨੇ। ਹਰ ਨਾਮ ਸਲਾਹਨਾ ਸਦਾ ਸਦਾ, ਵਖਰ ਹਰ ਨਾਮ ਆਧਾਰ। ਸਦਾ ਸਦਾ ਹਰ ਵੇਲੇ ਉਸ ਵਾਹਿਗੁਰੂ ਦੀ ਸਿਫਤ ਸਲਾਹ ਵਿੱਚ ਜੁੜੇ ਰਹਿੰਦੇ ਨੇ, ਭਾਵ ਕਿ ਦੁਨਿਆਵੀ ਕੰਮ ਕਰਦੇ ਹੋਏ ਉਹਨਾਂ ਦਾ ਚਿੱਤ ਵਾਹਿਗੁਰੂ ਵਿੱਚ ਜੁੜਿਆ ਰਹਿੰਦਾ ਹੈ। ਵਖਰ ਹਰ ਨਾਮ ਆਧਾਰ, ਵਖਰ ਭਾਵ ਕਿ ਪਰਮਾਤਮਾ ਦੇ ਨਾਮ ਦਾ ਸੌਦਾ ਕਰਦੇ ਨੇ ਤੇ ਨਾਮ ਉਹਨਾਂ ਦਾ ਆਸਰਾ ਬਣਿਆ ਰਹਿੰਦਾ ਹੈ, ਆਧਾਰ ਬਣਿਆ ਰਹਿੰਦਾ ਹੈ, ਭਾਵ ਕਿ ਟੇਕ ਬਣਿਆ ਰਹਿੰਦਾ ਹੈ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਜਿਨ੍ਹਾਂ ਨੂੰ ਪੂਰੇ ਗੁਰੂ ਨੇ ਆਪਣਾ ਨਾਮ ਦ੍ਰਿੜ ਕਰਾਤਾ, ਆਪਣਾ ਨਾਮ ਚੇਤੇ ਕਰਾ ਦਿੱਤਾ। ਹਰ ਭਗਤਾਂ ਅਤੁੱਟ ਭੰਡਾਰ, ਉਹਨਾਂ ਗੁਰਮੁਖਾਂ ਦੇ ਮਨ ਵਿੱਚ ਇਹੋ ਜਿਹੇ ਭੰਡਾਰੇ ਖੁੱਲ ਜਾਂਦੇ ਨੇ ਜਿਹੜੇ ਕਦੇ ਖਤਮ ਹੀ ਨਹੀਂ ਹੁੰਦੇ। ਭਾਈ ਰੇ ਇਸ ਮਨ ਕੋ ਸਮਝਾਈ, ਇਸ ਮਨ ਨੂੰ ਸਮਝਾਉਣ ਦਾ ਯਤਨ ਕਰੀਏ, ਕਿਉਂਕਿ ਕਈ ਵਾਰ ਇਹ ਮਨ ਆਲਸ ਕਰ ਜਾਂਦਾ ਹੈ ਗੁਰੂ ਘਰ ਜਾਣ ਤੋਂ ਜਾਂ ਮਨ ਮਰਜ਼ੀਆਂ ਕਰ ਜਾਂਦਾ ਹੈ। ਇਸ ਲਈ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਮਨ ਨੂੰ ਸੰਬੋਧਨ ਕੀਤਾ ਹੈ, ਭਾਈ ਰੇ ਇਸ ਮਨ ਕੋ ਸਮਝਾਈ। ਮਨ ਨੂੰ ਸਮਝਾਈਏ, ਮਨ ਨੂੰ ਵਾਹਿਗੁਰੂ ਦੇ ਨਾਲ ਜੋੜੀਏ। ਇਹ ਮਨ ਆਲਸ ਕਿਆ ਕਰੈ, ਇਹ ਮਨਾ ਮੇਰਿਆ ਤੂੰ ਆਲਸ ਕਿਉਂ ਕਰਨਾ ਹੈ, ਕਾਹਦੇ ਲਈ ਤੂੰ ਆਲਸੀ ਹੋ ਗਿਆ ਹੈ? ਗੁਰਮੁਖ ਨਾਮ ਧਿਆਏ, ਉੱਠ ਤੂੰ ਗੁਰਮੁਖਾ ਨਾਮ ਨੂੰ ਧਿਆਉਣਾ ਕਰ। ਆਪਣੇ ਮਨ ਨੂੰ ਸਮਝਾਈਏ ਕਰੀਏ, ਕਿਉਂਕਿ ਕਈ ਵਾਰ ਸਾਡਾ ਮਨ ਆਲਸ ਕਰ ਜਾਂਦਾ ਹੈ, ਕਿਉਂਕਿ ਆਪਾਂ ਅੰਮ੍ਰਿਤ ਵੇਲੇ ਦੀ ਸੰਭਾਲ ਆਲਸ ਤਿਆਗ ਕੇ ਹੁੰਦੀ ਹੈ। ਸਭ ਤੋਂ ਵੱਡਾ ਪਹਿਲੂ ਹੁੰਦਾ, ਸਭ ਤੋਂ ਪਹਿਲਾ ਕਦਮ ਹੁੰਦਾ ਹੈ ਇਸ ਮਨ ਦੇ ਉਲਟ ਜਾਣਾ। ਇਸ ਲਈ ਮਨ ਨੂੰ ਇਕਾਗਰ ਚਿੱਤ ਕਰਕੇ ਮਨ ਨੂੰ ਕਹੀਏ ਕਿ ਆਲਸ ਤਿਆਗ ਗੁਰਮੁਖ ਨਾਮ ਧਿਆਏ, ਆਲਸ ਛੱਡ ਕੇ ਉਸ ਨਾਮ ਦੇ ਅੰਦਰ, ਗੁਰਬਾਣੀ ਦੇ ਅੰਦਰ ਚਿੱਤ ਜੋੜ।
ਰਹਾਉ। ਹਰ ਭਗਤ ਹਰ ਕਾ ਪਿਆਰ ਹੈ, ਜੇ ਗੁਰਮੁਖ ਕਰੇ ਵਿਚਾਰ। ਤੇ ਜਿਹੜੇ ਗੁਰਮੁਖ ਵਿਚਾਰ ਕਰਦੇ ਨੇ, ਭਾਵ ਕਿ ਸਮਝਣ ਦਾ ਯਤਨ ਕਰਦੇ ਨੇ, ਉਹਨਾਂ ਦਾ ਪ੍ਰਮਾਤਮਾ ਦੇ ਨਾਲ ਪਿਆਰ ਪੈ ਜਾਂਦਾ ਹੈ, ਮਨ ਵੀ ਉਹਨਾਂ ਦਾ ਗੁਰੂ ਸਿਫਤ ਸਲਾਹ ਵਿੱਚ ਜੁੜ ਜਾਂਦਾ ਹੈ। ਪਾਖੰਡ ਭਗਤ ਨਾ ਹੋਵਈ, ਸਭ ਤੋਂ ਵੱਡਾ ਘਾਣ, ਸਭ ਤੋਂ ਵੱਡੀ ਸੰਨ੍ਹ ਸਿੱਖ ਕੌਮ ਨੂੰ ਇਸ ਗੱਲ ਦੀ ਲੱਗੀ ਹੋਈ ਹੈ। ਜਿਸ ਪਰਥਾਏ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਸਾਰੇ ਗੁਰੂ ਸਾਹਿਬਾਨਾਂ ਨੇ ਇੱਕੋ ਗੱਲ ਤੇ ਜ਼ੋਰ ਦਿੱਤਾ ਹੈ ਕਿ ਅਸੀਂ ਪਖੰਡਵਾਦ ਚੋਂ, ਕਰਮ ਕਾਂਡ ਤੋਂ ਬਾਹਰ ਨਿਕਲਣਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿ ਰਹੇ ਨੇ, ਪਾਖੰਡ ਭਗਤ ਨਾ ਹੋਵਈ। ਪਖੰਡ ਦਾ ਤੇ ਭਗਤੀ ਦਾ ਆਪਸ ਵਿੱਚ ਕੋਈ ਮੇਲ ਨਹੀਂ। ਪਖੰਡ ਅਸੀਂ ਸਰੀਰ ਕਰਕੇ ਕਰਨੇ ਆ। ਸਿੱਖ ਧਰਮ ਵਿੱਚ ਜੇ ਸਭ ਤੋਂ ਵੱਡੀ ਘਾਣ ਹੋਈ ਹੈ ਤੇ ਇਹ ਪਖੰਡਵਾਦ ਹੈ। ਕਿਉਂਕਿ ਮੈਂ ਕਈ ਵਾਰ ਦੇਖਣਾ ਵਾ, ਕਈ ਵਾਰੀ ਵਿਚਾਰ ਵੀ ਕਰੀਦੀ ਹੈ। ਹੁਣ ਕਈ ਵਸਤੂਆਂ ਨੇ, ਕਈ ਇਤਿਹਾਸਕਾਰਾਂ ਨੂੰ ਸੁਣਿਆ ਹੈ, ਕਈ ਇਤਿਹਾਸ ਨੂੰ ਵੀ ਪੜ੍ਹਿਆ ਹੈ, ਜਿਹੜੀਆਂ ਆਪਾਂ ਕਹਿ ਦਿੰਦੇ ਹਾਂ ਇਹ ਪਹਿਲਾਂ ਚੱਲਦੀਆਂ ਆ ਰਹੀਆਂ ਸਨ, ਅਸੀਂ ਤਾਂ ਕਰਨੇ ਆ। ਉਹ ਸੀ ਇੱਕ ਸਮੇਂ ਦੀ ਲੋੜ। ਪਹਿਲਾਂ ਆਪਾਂ ਚੁੱਲ੍ਹੇ ਬਾਲਦੇ ਸੀ, ਸਮੇਂ ਦੀ ਲੋੜ ਸੀ। ਅੱਜ ਗੈਸ ਬਾਲਦੇ, ਇੰਡਕਸ਼ਨ ਬਾਲਦੇ ਆ, ਕਿਉਂਕਿ ਆਪਾਂ ਸੁਵਿਧਾ ਉਸ ਹਿਸਾਬ ਨਾਲ ਹੋ ਗਈਆਂ ਨੇ। ਪਹਿਲਾਂ ਬਿਜਲੀ ਨਹੀਂ ਸੀ, ਬੰਦਾ ਪੱਖੀ ਦਾ ਯੂਜ਼ ਕਰਦਾ ਸੀ, ਦੀਵੇ ਦੀ ਜ਼ਰੂਰਤ ਸੀ, ਅੱਜ ਨਹੀਂ ਕੋਈ ਯੂਜ਼ ਕਰਦਾ। ਇਸੇ ਤਰ੍ਹਾਂ ਆਪਣੇ ਮਨਾਂ ਦੇ ਵਿੱਚ ਇੱਕ ਵਹਿਮ ਬੱਝਾ ਹੋਇਆ ਹੈ, ਪਖੰਡਵਾਦ ਦਾ ਇੰਨਾ ਜੋ ਘਰ ਹੋ ਗਿਆ ਹੈ। ਹੁਣ ਜਿਵੇਂ ਆਪਾਂ ਜਲ ਰੱਖਣੇ ਆ, ਕੋਈ ਅਖੰਡ ਪਾਠ ਹੁੰਦਾ ਹੈ, ਤੇ ਜੇ ਆਪਾਂ ਇਹ ਗੱਲ ਕਿਸੇ ਦੇ ਘਰ ਕਹਿ ਦਈਏ ਤੇ ਅਗਲੇ ਨੂੰ ਗੁੱਸਾ ਲੱਗਦਾ ਹੈ। ਪਹਿਲਾਂ ਲੋੜ ਹੁੰਦੀ ਸੀ, ਉਸ ਸਮੇਂ ਦੇ ਵਿੱਚ ਪਾਣੀ ਦਾ ਕੋਈ ਸਾਧਨ ਨਹੀਂ ਸੀ ਹੁੰਦਾ, ਇਸ ਕਰਕੇ ਜਲ ਕੋਲ ਰੱਖਿਆ ਜਾਂਦਾ ਸੀ ਕਿ ਜਲ ਪੀਤਾ ਜਾਵੇ ਜਾਂ ਜਲ ਨਾਲ ਹੱਥ ਪੈਰ ਧੋ ਕੇ ਬੰਦਾ ਡਿਊਟੀ ਬੈਠ ਜਾਵੇ। ਤੇ ਜੋਤ ਜਿਸ ਨੂੰ ਆਪਾਂ ਕਹਿੰਦੇ ਹਾਂ, ਜੋਤ ਸੀ ਚਾਨਣ ਕਰਕੇ। ਮਿੱਟੀ ਦੇ ਤੇਲ ਦੀ ਇਸ ਕਰਕੇ ਨਹੀਂ ਸੀ ਲਾਈ ਜਾਂਦੀ ਕਿ ਸਮੈਲ ਚੜ੍ਹਦੀ ਸੀ, ਤੇ ਸਰ੍ਹੋਂ ਦਾ ਜਿਹੜੀ ਤੇਲ ਦੀ ਜੋਤ ਹੈ ਉਹ ਧੂੰਆਂ ਕਰਦੀ ਹੈ, ਕਾਲਖ ਕਰਦੀ ਹੈ। ਇਸ ਲਈ ਦੇਸੀ ਘਿਓ ਦੀ ਜੋਤ ਲਾਈ ਜਾਂਦੀ ਸੀ ਕਿ ਇੱਕ ਸੁਗੰਧੀ ਬਣੀ ਰਵੇ ਤੇ ਦੂਜੇ ਕਿਸੇ ਨੂੰ ਇਰੀਟੇਟ ਜਾਂ ਪਰੇਸ਼ਾਨ ਨਾ ਕਰੇ। ਤੇ ਆਪਣੀਆਂ ਉਹ ਚੀਜ਼ਾਂ ਕਿਤੇ ਨਾ ਕਿਤੇ ਸਾਡਾ ਧਰਮ ਬਣ ਗਈਆਂ। ਇਸ ਨੂੰ ਨਾ ਕੋਈ ਆਪਾਂ ਪ੍ਰੋਪਰ ਤੌਰ ਤੇ ਮੁਨਕਰ ਹੋ ਸਕਣੇ ਆ ਤੇ ਨਾ ਹੀ ਅਜ਼ਮਾ ਸਕਣੇ ਆ। ਕਈ ਵਾਰ ਕਈ ਪਰਿਵਾਰਾਂ ਦੇ ਘਰ ਜਾਈਦਾ, ਇਹੋ ਧਿਆਨ ਹੁੰਦਾ ਹੈ ਵੀ ਜੋਤ ਨਾ ਵਾਜੇ। ਪਰਿਵਾਰ ਦਾ ਵੀ ਇਹੀ ਸੁਰਤ ਜੁੜੀ ਰਹਿੰਦੀ ਹੈ ਕਿ ਜੋਤ ਨਾ ਘੱਟ ਵੱਧ ਹੋ ਜਾਏ। ਜਿਹੜੀ ਗੁਰਬਾਣੀ ਸਾਡੇ ਘਰ ਅਖੰਡ ਪਾਠ ਚੱਲ ਰਿਹਾ ਹੈ, ਉਹਦੇ ਵੱਲ ਧਿਆਨ ਨਹੀਂ ਜਾਂਦਾ। ਗੁਰਬਾਣੀ ਕਹਿੰਦੀ, ਪਾਖੰਡ ਭਗਤ ਨਾ ਹੋਵੇ, ਪਖੰਡ ਕਦੀ ਭਗਤ ਨਹੀਂ ਹੋ ਸਕਦਾ। ਦੁਬਿਧਾ ਬੋਲ ਖੁਆਰ, ਆਪਣੇ ਮਨ ਦੇ ਵਿੱਚੋਂ ਇਹ ਦੁਵਿਧਾਵਾਂ, ਇਹ ਤੋਖਲੇ ਖਤਮ ਕਰ ਦਈਏ। ਸੋ ਜਨ ਰਲਾਇਆ ਨਾ ਰਲੈ। ਉਹ ਗੁਰਮੁਖ ਪਿਆਰਾ ਕਦੇ ਵੀ ਪਖੰਡ ਨਹੀਂ ਕਰਦਾ। ਜਿਸ ਅੰਤਰ ਵਿਵੇਕ ਵਿਚਾਰ, ਜਿਹਦੇ ਅੰਦਰ ਪਰਮਾਤਮਾ ਦੇ ਨਾਲ ਪਿਆਰ ਪੈ ਗਿਆ ਹੈ, ਉੱਚੀ ਮੱਤ ਹੈ, ਕਦੇ ਵੀ ਇਹ ਪਖੰਡਾਂ ਵਿੱਚ ਨਹੀਂ ਆਉਂਦਾ। ਗੱਲ ਇਹੀ ਹੋਈ ਹੈ ਕਿ ਜਿਨ੍ਹਾਂ ਨੇ ਸਾਨੂੰ ਧਰਮ ਦੇ ਨਾਲ ਜੋੜਿਆ, ਗੁਰੂ ਦੇ ਨਾਲ ਜੋੜਿਆ, ਸਾਡੀ ਸੁਰਤ ਇਹੋ ਜਿਹੀ ਸੀ, ਅਸੀਂ ਜੋੜਨ ਵਾਲੇ ਦੇ ਨਾਲ ਜੁੜ ਗਏ ਤੇ ਜਿਹਦੇ ਨਾਲ ਜੋੜਿਆ ਹੈ ਉਹਦੇ ਨਾਲ ਜੁੜੇ ਨਹੀਂ। ਇਸੇ ਕਰਕੇ ਆ ਸਮਾਜ ਵਿੱਚ ਦੇਹ ਧਾਰੀਆਂ ਦਾ ਬੋਲਬਾਲਾ ਹੈ ਕਿ ਅਸੀਂ ਜਿਹੜਾ ਸਾਨੂੰ ਜੋੜਦਾ ਹੈ ਉਹਦੇ ਨਾਲ ਜੁੜ ਜਾਂਦੇ ਹਾਂ ਤੇ ਜਿਹਦੇ ਨਾਲ ਜੁੜਨਾ ਹੈ ਉਹਦੇ ਤੋਂ ਅਸੀਂ ਵਾਂਝੇ ਰਹਿ ਜਾਂਦੇ ਹਾਂ। ਸੋ ਸੇਵਕ ਹਰ ਆਖੀਐ ਜੋ ਹਰ ਰਾਖੈ ਉਰ ਧਾਰ। ਉਹੀ ਸੇਵਕ ਹੈ, ਉਹੀ ਧੰਨਤਾ ਦੇ ਯੋਗ ਹੈ ਜੋ ਹਰ ਰਾਖੈ ਉਰ ਧਾਰ, ਹਿਰਦੇ ਵਿੱਚ ਪਰਮਾਤਮਾ ਦੇ ਸੱਚ ਨੂੰ ਧਾਰ ਕੇ ਰੱਖਦਾ ਹੈ ਤੇ ਸੱਚ ਤੇ ਪਹਿਰਾ ਦੇਣ ਦੀ ਹਿੰਮਤ ਰੱਖਦਾ ਹੈ। ਮਨ ਤਨ ਸੌਂਪੇ ਆਗੈ ਧਰੇ, ਜਿਹੜਾ ਮਨ ਕਰਕੇ ਸਰੀਰ ਤੇ ਆਪਾਂ ਲੈ ਆਏ, ਜੇ ਕਿਤੇ ਮਨ ਵੀ ਅਸੀਂ ਗੁਰੂ ਨੂੰ ਸੌਂਪ ਦਿੱਤਾ, ਮਨ ਤਨ ਸੌਂਪੇ ਆਗੇ ਧਰੇ, ਹਉਮੈ ਵਿੱਚੋਂ ਜਾਏ ਤੇ ਸਾਡੇ ਚੋਂ ਹਉਮੈ, ਹੰਕਾਰ, ਵਿਕਾਰ ਖਤਮ ਹੋ ਜਾਂਦੇ ਨੇ। ਧੰਨ ਗੁਰਮੁਖ ਸੋ ਪ੍ਰਵਾਨ ਹੈ, ਤੇ ਇਹੋ ਜਿਹਾ ਗੁਰਮੁਖ ਹੀ ਉਸ ਵਾਹਿਗੁਰੂ ਨੂੰ ਪ੍ਰਵਾਨ ਹੁੰਦਾ ਹੈ ਜੇ ਕਦੇ ਨਾ ਆਵੇ ਹਾਰ, ਜਿਹੜਾ ਵਿਕਾਰਾਂ ਤੋਂ, ਪਖੰਡਾਂ ਤੋਂ ਨਹੀਂ ਹਾਰਦਾ। ਕਰਮ ਮਿਲੈ ਤਾਂ ਪਾਈਐ, ਇਹੋ ਜਿਹੀ ਪ੍ਰਮਾਤਮਾ ਸਾਨੂੰ ਕਰਮ ਦੇਵੇ। ਬਿਨ ਕਰਮੈ ਪਾਇਆ ਨਾ ਜਾਏ, ਤੇ ਕਰਮਾਂ ਤੋਂ ਬਿਨਾਂ ਅਸੀਂ ਉਸ ਨੂੰ ਪਾ ਨਹੀਂ ਸਕਦੇ। ਲੱਖ 84 ਤਰਸਦੇ ਜਿਸ ਮੇਲੇ ਸੋ ਮਿਲੈ ਹਰਿ ਆਏ। ਲੱਖਾਂ ਜੂਨੀਆਂ ਨੇ ਸੰਸਾਰ ਦੇ ਵਿੱਚ, ਸਾਰੀਆਂ ਹੀ ਤਰਸ ਰਹੀਆਂ ਨੇ ਵਾਹਿਗੁਰੂ ਨੂੰ ਮਿਲਣ ਵਾਸਤੇ, ਵਾਹਿਗੁਰੂ ਦੇ ਨਾਲ, ਅਕਾਲ ਪੁਰਖ ਦੇ ਨਾਲ ਜੁੜਨ ਵਾਸਤੇ। ਇਹ ਮਨੁੱਖਾ ਦੇਹੀ ਸਾਨੂੰ ਸਿੱਖਦਾਰੀ ਮਿਲੀ ਹੈ। ਇਸ ਲਈ ਇਸ ਮਨੁੱਖਾ ਦੇਹੀ ਹੰਢਾਉਂਦਿਆਂ ਹੋਇਆਂ ਇਸ ਜੀਵਨ ਨੂੰ ਸਫਲ ਕਰੀਏ। ਨਾਨਕ ਗੁਰਮੁਖ ਹਰ ਪਾਇਆ, ਉਹਨਾਂ ਗੁਰਮੁਖਾਂ ਨੇ ਹਰੀ ਨੂੰ ਪਾ ਲਿਆ। ਸਦਾ ਹਰ ਨਾਮ ਸਮਾਏ, ਜਿਹੜੇ ਸਦਾ ਚਿੱਤ ਵਿੱਚ ਵਾਹਿਗੁਰੂ ਦਾ ਨਾਮ ਸਮਾਉਂਦੇ ਨੇ, ਵਾਹਿਗੁਰੂ ਦੇ ਨਾਲ, ਦਰ ਘਰ ਦੇ ਨਾਲ, ਸੇਵਾ ਦੇ ਨਾਲ ਜੁੜੇ ਰਹਿੰਦੇ ਨੇ। ਪਾਤਸ਼ਾਹ ਸਾਨੂੰ ਕਿਰਪਾ ਕਰਨ, ਸਾਨੂੰ ਬਾਣੀ, ਬਾਣੀ ਦੇ ਧਾਰਨੀ ਹੋਣ ਦੀ ਸੁਮੱਤ ਬਖਸ਼ਣ ਤੇ ਪਾਖੰਡਵਾਦ ਦੇ ਉਲਟ ਜਾਣ ਦੀ ਹਿੰਮਤ ਬਖਸ਼ਣ, ਜਾ ਕੇ ਅਸੀਂ ਜੋ ਸੱਚ ਦੇ ਪਹਿਰੇ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।